ਸਤਿ ਸ੍ਰੀ ਅਕਾਲ ਦੋਸਤੋ। ਦੇਸੀ ਮੁਰਗੀ ਪਾਲਣ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ, ਤਾਂ ਦੇਸੀ ਮੁਰਗੀ ਨੂੰ ਸਰਦੀ ਲੱਗ ਚੁੱਕੀ ਹੈ ਤੇ ਸਰਦੀ ਲੱਗਣ ਕਾਰਨ ਦੇਸੀ ਮੁਰਗੀ ਨੂੰ ਕਾਫੀਆਂ ਬਿਮਾਰੀਆਂ ਵੀ ਲੱਗ ਚੁੱਕੀਆਂ ਹਨ, ਜੋ ਕਿ ਬਿਮਾਰੀਆਂ ਹਨ ਘਰ ਘਰ ਦੀ ਆਵਾਜ਼ ਕਰਨਾ, ਛਿੱਕਾਂ, ਨੱਕ ਚੋਂ ਪਾਣੀ ਆਉਣਾ, ਉੱਪਰ ਦੀ ਮੂੰਹ ਫਿਲਾ ਕੇ ਸਾਹ ਲੈਣਾ, ਤਾਂ ਦਾਣਾ ਪਾਣੀ ਕਮ ਖਾਣਾ, ਤਾਂ ਮੁਰਗਾ ਬਿਮਾਰ ਜਿਹਾ ਲੱਗਦਾ ਹੈ ਤੇ ਅੱਖ ਵਿੱਚੋਂ ਵੀ ਪਾਣੀ ਨਿਕਲਣਾ। ਇਹ ਬਿਮਾਰੀਆਂ CRDਦੇ ਲੱਛਣ ਹਨ। ਇਹ ਬਿਮਾਰੀਆਂ ਬਹੁਤ ਹੀ ਘਾਤਕ ਹਨ। ਤਾਂ ਮੁਰਗੇ ਦੀ ਦੇਖਭਾਲ ਨਾ ਕਰੀਏ ਤਾਂ ਮੁਰਗਾ 2-3 ਦਿਨ 'ਚ ਮਰ ਜਾਂਦਾ ਹੈ। ਤਾਂ ਇਹਨਾਂ ਦੀ ਰੋਕਥਾਮ ਕਰਨ ਲਈ ਤੁਹਾਨੂੰ ਦਵਾਈ ਇਸ ਵੀਡੀਓ 'ਚ ਦੱਸੀ ਜਾਵੇਗੀ, ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰਾ ਦੇਖਿਓ ਤਾਂ ਜੋ ਸਮਝ ਆ ਸਕੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਹੋਰ ਵੀ ਮੁਰਗੀ ਪਾਲਣ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੀ ਜਾਣਕਾਰੀ ਮਿਲਦੀ ਰਹੇ। ਤਾਂ ਤੁਹਾਨੂੰ ਪਾਊਡਰ ਆਉਂਦਾ ਹੈ, ਉਹ ਪਾਊਡਰ ਦੋ ਟਾਈਮ ਰਾਤ ਦੇ ਤਾਂ ਦਿਨ ਦੇ ਸਮੇਂ ਪਾਉਣਾ ਹੈ। 5 ਲੀਟਰ ਪਾਣੀ 'ਚੋਂ 1 ਗ੍ਰਾਮ ਪਾਉਣਾ ਹੈ। ਤਾਂ ਜਿਵੇਂ 500 ਮੁਰਗੀ ਨੂੰ ਤੁਸੀਂ 10 ਡਰਿੰਕਰ ਲਗਾਏ, ਤਾਂ 10 ਡਰਿੰਕਰਾਂ 'ਚ 5-5 ਲੀਟਰ ਦਾ ਇੱਕ ਡਰਿੰਕਰ ਹੁੰਦਾ ਹੈ, ਤਾਂ 10 ਡਰਿੰਕਰਾਂ 'ਚ 10 ਗ੍ਰਾਮ ਪਾਊਡਰ ਪਾਉਣਾ ਹੈ। ਤਾਂ ਵੀਡੀਓ 'ਚ ਤੁਹਾਨੂੰ ਪਾਊਡਰ ਵਿਖਾਇਆ ਜਾਵੇਗਾ। ਦੇਖੋ, ਇਹ ਪਾਊਡਰ ਹੈ।
ਵੈਨਡੋਕਸ ਐਨ ਪਾਊਡਰ 1 ਗ੍ਰਾਮ 5 ਲੀਟਰ ਵਾਟਰ 'ਚੋਂ 4-5 ਦਿਨ ਦੇਣਾ ਹੈ ਲਗਾਤਾਰ। ਇਹ ਪਾਊਡਰ ਤੁਹਾਨੂੰ ਕਿਸੇ ਮੈਡੀਕਲ ਜਾਂ ਜੋ ਮੁਰਗੀ ਪਾਲਣ ਦੀਆਂ ਦਵਾਈਆਂ ਵੇਚਦੇ ਹਨ, ਉਹਨਾਂ ਤੋਂ ਪਾਊਡਰ ਮਿਲ ਜਾਵੇਗਾ। ਤਾਂ ਇਸ ਦਾ ਰੇਟ ਹੈ 800 ਰੁਪਏ। ਤਾਂ ਇਹ ਬਿਮਾਰੀਆਂ ਲਈ ਬਹੁਤ ਹੀ ਲਾਭਦਾਇਕ ਪਾਊਡਰ ਹੁੰਦਾ ਹੈ ਵੈਨਡੋਕਸ ਐਨ ਪਾਊਡਰ। ਤਾਂ ਜਾਂ ਇਹ ਪਾਊਡਰ ਕਿਸੇ ਮੁਰਗੀ ਪਾਲਣ ਵਾਲੇ ਤੋਂ ਮਿਲ ਸਕਦਾ ਹੈ। ਤਾਂ ਜਿਨ੍ਹਾਂ ਦੀਆਂ ਵੀ ਮੁਰਗੀਆਂ ਬਿਮਾਰ ਹਨ, ਤਾਂ ਇਹ ਪਾਊਡਰ ਪਾਉਣ ਨਾਲ ਸਭ ਬਿਮਾਰੀਆਂ ਤਾਂ ਚਲੀਆਂ ਜਾਣਗੀਆਂ। ਤੇ ਪਾਊਡਰ ਜਿੰਨੀ ਵੀ ਬੈਕਟੀਰੀਆ ਰਾਹੀਂ ਇਨਫੈਕਸ਼ਨ ਫੈਲਦੀ ਹੈ, ਤਾਂ ਇਹ ਪਾਊਡਰ ਬਹੁਤ ਹੀ ਸਹਾਇਕ ਹੁੰਦਾ ਹੈ ਤੇ ਸਭ ਬਿਮਾਰੀਆਂ ਨੂੰ ਦੂਰ ਕਰਦਾ ਹੈ ਵੈਨਡੋਕਸ ਐਨ ਪਾਊਡਰ।